ਆਵੇ ਰ ਹਰ ਜਸ ਗਾਓ ਸੰਤ ਜਨਾ ਮਿਲ ਹਰ ਜਸ ਗਾਓ ਸੰਤ ਜਨਾ ਮਿਲ ਸੰਤ ਜਨਾ ਮਿਲ ਹਰ ਜਸ ਗਾਓ ਨਾ ਮਿਲ ਹਰ ਜਸ ਗਾਓ ਕੋਟ ਜਨਮ ਕੇ ਦੁਖ ਗਵਾਇਓ ਕੋਟ ਜਨਮ ਕੇ ਦੁਖ ਗਵਾਇਓ ਜੋ ਚਾਹਤ ਸੋਈ ਮਨ ਪਾਇਓ ਆਇ ਪ੍ਰਸੂਤ ਹਰਨਾਮ ਵਡਾਏ ਗੁਰ ਪਰਸਾਦ ਨਨਕ ਮਤ ਪਾਏ ਹਰ ਜਸ ਗਾਓ ਸੰਤ ਜਨਾ ਮਿਲ ਹਰ ਜਸ ਗਾਓ ਸੰਤ ਜਨਾ ਮਿਲ ਹਰ ਜਸ ਗਾਓ ਸੰਤ ਜਨਾ ਮਿਲ ਹਰ ਜਸ ਗਾਓ ਸੰਤ ਜਨਾ ீ சோம பஞ்சவக்கத்தி ஜோபதே கத் பிர सरोवरना सब तरे पाप कमाते निर्मल हो कीने न रामदास सरोवर सरोवरनाथे ਸਾਰੇ ਉਤਰੇ ਪਾਪ ਕੁਮਾਤੇ ਨਿਰਮਲ ਹੋਏ ਕਰੇ ਸ਼ਨਾਨ ਗੁਰਪੂਰੇ ਕੀਨੇ ਦਾਨ ਸਭ ਕੁਸਲ ਖੇਮ ਪ੍ਰਵਤਾਰੇ ਸਾਹੀ ਸਲਾਮਤ ਸਭ ਥੋਕ ਉਵਾਰੇ ਗੁਰ ਕਾ ਸ਼ਬਦ ਦੇ ਵਿਚਾਰੇ ਰਹਾਉ ਸਾਧ ਸੰਗ ਮਲ ਲਾਤੀ ਪਾਰ ਬ੍ਰਹਮ ਭਇਓ ਸਾਥੀ ਨਾਨਕ ਨਾਮ ਧਿਆਇਆ ਰਬ ਪਾਇਆ ਸਾਧ ਸੰਗ ਮਲ ਲਾਥੀ ਪਾਰ ਬ੍ਰਹਮ ਭਇਓ ਸਾਥੀ ਨਾਨਕ ਨਾਮ ਧਿਆਇਆ ਆਜ ਕੋ ਪ੍ਰਭ ਪਾਇਆ बन्धन अनबार कला समरा